ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਝੋਨੇ ਦੀ ਜਿਹੜੀ ਹੈ ਸੀਜ਼ਨ ਆ ਗਿਆ ਹੈ ਤੇ ਸ਼ੁਰੂਆਤ ਕੀਤੀ ਗਈ ਹੈ। ਬਾਬਾ ਜੀ ਦਾ ਓਟ ਆਸਰਾ ਲੈ ਕੇ ਅਰਦਾਸ ਕੀਤੀ ਹੈ। ਅਰਦਾਸ ਬੇਨਤੀ ਕਰਕੇ ਉਸ ਤੋਂ ਬਾਅਦ ਜਿਹੜਾ ਹੈ ਵਾਸਮਤੀ ਦੀ ਅੱਜ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਵਾਸਮਤੀ ਜਿਹੜੀ ਹੈ ਮੰਡੀ ਦੇ ਵਿੱਚ ਪਹੁੰਚ ਚੁੱਕੀ ਹੈ। ਆੜ੍ਹਤੀ ਅਤੇ ਕਿਸਾਨ ਵੀਰਾਂ ਵੱਲੋਂ ਤੇ ਜਿਹੜੇ ਪੱਲੇਦਾਰ ਨੇ, ਲੇਬਰ ਹੈ, ਉਹਨਾਂ ਵੱਲੋਂ ਜਿਹੜੀ ਹੈ ਅਰਦਾਸ ਕਰਕੇ, ਬੇਨਤੀ ਕਰਕੇ ਸ਼ੁਰੂਆਤ ਕੀਤੀ ਗਈ ਹੈ। ਆਪਾਂ ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ ਮਾਰਕੀਟ ਕਮੇਟੀ ਵੱਲੋਂ ਤੇ ਜਿਹੜੇ ਕਿਸਾਨ ਆ ਰਹੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਕੋਈ ਆਂਦੀ ਪਈ। ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਗੱਲਬਾਤ ਕਰਾਂਗੇ ਜਿਹੜੇ ਇੱਥੋਂ ਦੇ ਆੜ੍ਹਤੀ ਨੇ, ਆਪਾਂ ਉਹਨਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਨਰਤੇਜ ਸਿੰਘ ਬ੍ਰਦਰ ਮੇਰੀ ਆੜ੍ਹਤ ਹੈ। ਤੇ ਅੱਜ ਅਸੀਂ ਸ਼ੁਰੂਆਤ ਕੀਤੀ ਹੈ, ਪਹਿਲਾ ਦਿਨ ਹੈ। ਫੇਰੀ ਆਈ ਹੈ, 1509 ਵੇਚੀ ਅੱਜ ਅਸੀਂ। 3100 ਰੁਪਏ ਦਾ ਰੇਟ ਲੱਗਾ ਵਾ। ਤੇ ਕਰਤੀ ਹੈ ਸ਼ੁਰੂਆਤ, ਅੱਗੇ ਵੇਖੋ ਕੀ ਹੁੰਦਾ ਜੀ।
ਸੋ ਰੇਟ ਕਿੱਦਾਂ ਲੱਗਦਾ ਜੀ? ਰੇਟ ਤੁਹਾਨੂੰ ਵਧੀਆ ਲੱਗਿਆ?
ਰੇਟ ਵੇਖੋ ਜੀ, ਪਿਛਲੇ ਸਾਲ ਨਾਲੋਂ ਤਾਂ ਘੱਟ ਆ। ਤੇ ਬਾਕੀ ਹੁਣ ਅੱਗੇ ਅੱਗੇ ਸ਼ਾਇਦ ਵਧੂਗਾ ਰੇਟ ਜਾਂ ਐਕਸਪੋਰਟ ਕੁਆਲਿਟੀ ਦਾ ਥੋੜ੍ਹਾ ਜਿਹਾ ਪਿਆ ਵਾ ਚੱਕਰ ਉਹਦਾ ਹੈਗਾ ਵਾ, ਜੇ ਉਹ ਠੀਕ ਹੋ ਗਿਆ ਤਾਂ ਰੇਟ ਵਧੂਗਾ। ਅਜੇ ਤੇ ਰੇਟ 3100 ਰੁਪਇਆ ਲੱਗਾ, ਜੋ ਪਿਛਲੇ ਸਾਲ ਨਾਲੋਂ ਲਗਭਗ 400-500 ਰੁਪਇਆ ਘੱਟ ਆ। ਤੇ ਚਲੋ ਜਿੱਦਾਂ ਸਾਰਿਆਂ ਦਾ ਨਾਲ ਹੀ ਹੈ ਜੀ।
ਸੋ ਮਾਰਕੀਟ ਕਮੇਟੀ ਦੇ ਕਿੱਦਾਂ ਦੇ ਇੰਤਜ਼ਾਮ ਨੇ, ਸਾਫ ਸਫਾਈ ਦੇ ਜਾਂ ਪਾਣੀ ਦੇ ਕਿੱਦਾਂ ਦੇ ਇੰਤਜ਼ਾਮ ਲੱਗੇ ਤੁਹਾਨੂੰ ਇਸ ਵਾਰ?
ਦੇਖੋ ਜੀ, ਮਾਰਕੀਟ ਕਮੇਟੀ ਦੇ ਬਾਰੇ ਤੇ ਠੀਕ ਹੈ, ਮਾਰਕੀਟ ਕਮੇਟੀ ਨੇ ਪੱਕਾ ਥੜਾ ਦਿੱਤਾ, ਲਾਈਟ ਦਾ ਪ੍ਰਬੰਧ ਕੀਤਾ ਵਾ ਸਾਰਾ ਕੁਝ, ਤੇ ਉਹਨਾਂ ਦਾ ਸਵੇਰ ਦਾ ਪ੍ਰਬੰਧ ਹੀ ਹੁੰਦਾ, ਟਾਈਮ ਨਾਲ ਆਣ ਕੇ ਉਹ ਆਪਣਾ ਰਿਕਾਰਡ ਚ ਅੰਦਰਾਜ ਕਰ ਲੈਂਦੇ ਆ। ਤੇ ਠੀਕ ਹੈ, ਮਾਰਕੀਟ ਕਮੇਟੀ ਵੱਲੋਂ ਤਾਂ ਕੋਈ ਤਰ੍ਹਾਂ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ, ਸਾਡੇ ਬਾਬਾ ਵਗੈਰਾ ਸਭ ਠੀਕ ਹੈ ਮੁਲਾਜ਼ਮ।
ਸੋ ਬਾਸਮਤੀ ਦੀ ਸ਼ੁਰੂਆਤ ਹੋ ਚੁੱਕੀ, ਉਸ ਤੋਂ ਬਾਅਦ ਜਿਹੜੀ ਪਰਮਲ ਹੈ, ਦੂਸਰਾ ਝੋਨਾ ਹੈ, ਉਹ ਕਦੋਂ ਤੋਂ ਸ਼ੁਰੂਆਤ ਹੋਣੀ ਜੀ?
1 ਅਕਤੂਬਰ ਤੋਂ ਸਰਕਾਰੀ ਖਰੀਦ ਸਟਾਰਟ ਹੋ ਰਹੀ ਹੈ ਪਰਮਨ ਦੀ, ਪਰਮਨ ਹੁਣ ਆਉਣੀ ਸ਼ੁਰੂ ਹੋ ਜਾਊਗੀ। ਅਜੇ ਤੇ 1509 ਹੀ ਆਉਣੀ ਹੈ, ਬਾਸਮਤੀ ਆਉਣੀ ਹੈ। ਤੇ ਸਰਕਾਰ ਵੱਲੋਂ ਪ੍ਰਬੰਧ ਹੈਗੇ ਆ ਕਿ ਸਰਕਾਰ ਪੂਰਾ ਜ਼ੋਰ ਸ਼ੋਰ ਨਾਲ ਕਹਿ ਰਹੀ ਹੈ ਕਿ ਅਸੀਂ 1500 ਪਰਮਨ ਚੁੱਕਾਂਗੇ। ਤੇ ਦੇਖੋ ਜਦੋਂ ਆਊਗੀ ਉਦੋਂ ਹੀ ਦੱਸ ਸਕਦੇ ਹਾਂ ਕਿ ਕੀ ਉਹਦਾ ਹੱਲ ਹੁੰਦਾ ਜਾਂ ਕੀ ਹੁੰਦਾ, ਕਿਵੇਂ।
ਸੋ ਕਿਸਾਨ ਵੀਰਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਕਿਸਾਨ ਵੀਰਾਂ ਨੂੰ ਸਾਡੀ ਇਹੋ ਬੇਨਤੀ ਹੈ ਕਿ ਜਿਹੜੀ ਫਸਲ ਹੈ ਮੰਡੀ ਦੇ ਵਿੱਚ ਸੁੱਕੀ ਲੈ ਕੇ ਆਇਓ, ਖਾਸ ਕਰਕੇ ਪਰਮਨ 17 ਮੋਇਸਚਰ ਤੋਂ ਵੱਧ ਨਾ ਲਿਆਇਓ। ਨਹੀਂ ਤਾਂ ਤੁਸੀਂ ਵੀ ਰੋਲੋਗੇ, ਸਾਨੂੰ ਵੀ ਰੋਲੋਗੇ। ਇਸ ਕਰਕੇ ਇੱਥੇ ਜਿੰਨੀ ਫਸਲ ਆਵੇ ਸੁੱਕੀ ਆਵੇ ਤੇ ਇੱਕ ਇੱਕ ਦਾਣਾ ਚੁੱਕਿਆ ਜਾਵੇ, ਉਹ ਵੀ ਟਾਈਮ ਨਾਲ ਤੁਲਾ ਕੇ ਘਰ ਜਾਣ ਤੇ ਆੜ੍ਹਤੀ ਵੀ ਬਚਿਆ ਰਵੇ ਤੇ ਲੇਬਰ ਵੀ ਬਚੀ ਰਹੇ।
ਸੋ ਅੱਜ ਫਿਰ ਸ਼ੁਰੂਆਤ ਕੀਤੀ ਗਈ ਹੈ, ਪਰਮਾਤਮਾ ਦਾ ਓਟ ਆਸਰਾ ਲੈ ਕੇ ਸ਼ੁਰੂਆਤ ਕੀਤੀ
ਬਿਲਕੁਲ ਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਰਮਾਤਮਾ ਦਾ ਓਟ ਆਸਰਾ ਲੈ ਕੇ ਸੀਜ਼ਨ ਦੀ ਸ਼ੁਰੂਆਤ ਕੀਤੀ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਸੁੱਖੀ ਸਾਂਦੀ ਆਪੋ ਆਪਣੇ ਜਿਹੜੀ ਕਿਸੇ ਦੀ ਡਿਊਟੀ ਇੱਥੇ ਲੱਗੀ ਹੈ, ਕਿ ਚਾਹੇ ਲੇਬਰ ਵਾਲਾ, ਕੋਈ ਆੜ੍ਹਤੀ ਆ, ਕੋਈ ਕਿਸਾਨ ਆ, ਸੁੱਖੀ ਸਾਂਦੀ ਸਾਰਾ ਕੁਝ ਨਿਬੇੜ ਕੇ ਆਪੋ ਆਪਣੇ ਘਰ 'ਚ ਜਾਵੇ, ਕੁਝ ਕਮਾਈ ਕਰਕੇ ਜਾਵੇ।
ਜੀ, ਸੋ ਕਿਸਾਨ ਵੀਰ ਵੀ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ, ਪਿੰਡ ਬਸੰਤਕੋਟ। ਅੱਜ ਅਸੀਂ ਪਹਿਲੇ ਦਿਨ 1509 ਲੈ ਕੇ ਆਏ ਹਾਂ, ਜੋ ਕਿ ਸ਼ੁਰੂਆਤ ਕੀਤੀ ਹੈ ਮੰਡੀ ਦੀ, ਅੱਜ ਸ਼ੁਰੂਆਤ ਦਾ ਦਿਨ ਆ। ਅੱਜ ਉਹ ਰੇਟ ਵਿਕਿਆ, ਉਹ 3100 ਰੁਪਇਆ ਲੱਗਾ ਵਾ, ਜੋ ਕਿ ਪਿਛਲੇ ਸਾਲ ਨਾਲੋਂ 6-700 ਰੁਪਇਆ ਕੁਇੰਟਲ ਪਿੱਛੇ ਘੱਟ ਆ। ਸੈਂਟਰ ਸਰਕਾਰ ਦੀਆਂ ਨੀਤੀਆਂ, ਐਕਸਪੋਰਟ ਨੀਤੀਆਂ ਦੇ ਗਲਤ ਨੀਤੀਆਂ ਹੋਣ ਕਰਕੇ ਕਿਸਾਨ ਦਾ ਰੇਟ ਮੰਡੀ ਦੇ ਵਿੱਚ ਘੱਟ ਲੱਗ ਰਿਹਾ। ਸਰਕਾਰ ਨੂੰ ਚਾਹੀਦਾ, ਸੈਂਟਰ ਸਰਕਾਰ ਦੇ ਹੱਥ ਆ ਇਹ ਕਿ ਐਕਸਪੋਰਟ ਪਾਲਿਸੀ ਨੂੰ ਠੀਕ ਕਰੇ, ਕਿਉਂਕਿ ਇਹ ਜੋ ਬਾਸਮਤੀ ਆ, ਜਿਹਦੇ ਚ 11 21, 1509, 1692 ਵੈਰਾਈਟੀ ਆ, ਇਹ ਐਕਸਪੋਰਟ ਹੁੰਦੀ ਆ, ਫਾਈਨ ਕੁਆਲਿਟੀ ਦਾ ਇਹਦਾ ਚੌਲ ਹੁੰਦਾ, ਐਕਸਪੋਰਟ ਹੁੰਦਾ, ਤਾਂ ਉਹਦੇ ਚ ਐਕਸਪੋਰਟ ਪਾਲਿਸੀ ਐਸੀ ਬਣਾ ਦਿੱਤੀ ਗਈ ਹੈ ਜਿਹਦੇ ਕਰਕੇ ਵਪਾਰੀ ਖਰੀਦ ਨਹੀਂ ਰਿਹਾ, ਵਪਾਰੀ ਘੱਟ ਰੇਟ ਤੇ ਖਰੀਦ ਰਿਹਾ, ਜਿਹਦੇ ਨਾਲ ਕਿ ਕਿਸਾਨ ਨੂੰ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਖੇਤੀ ਦੀਆਂ ਲਾਗਤਾਂ ਬੜੀਆਂ ਵੱਧਦੀਆਂ ਜਾ ਰਹੀਆਂ। ਹੁਣ ਕਿਸਾਨ ਦੀ ਅੱਗੇ ਮੰਡੀ ਦੇ ਵਿੱਚ ਫਸਲ ਪਿਛਲੇ ਸਾਲ ਨਾਲੋਂ ਵੀ ਘੱਟ ਵਿਕੇਗੀ, ਲਾਗਤ ਵਧ ਗਈ, ਕਿਸਾਨ ਕਿੱਥੇ ਜਾਏਗਾ? ਸੈਂਟਰ ਸਰਕਾਰ ਨੂੰ ਬੇਨਤੀ ਆ, ਅਪੀਲ ਆ ਕਿ ਇਸ ਗੱਲ ਦਾ ਜਲਦੀ ਤੋਂ ਜਲਦੀ ਹੱਲ ਕਰੇ ਤਾਂ ਜੋ ਮੰਡੀ ਦੇ ਵਿੱਚ ਕਿਸਾਨਾਂ ਨੂੰ ਸਹੀ ਰੇਟ ਮਿਲ ਸਕੇ।
ਸੋ ਕੀ ਕਿਸਾਨਾਂ ਨੂੰ ਹੋਰ ਕੀ ਬੇਨਤੀ ਕਰਨਾ ਚਾਹੁੰਦੇ ਹੋ? ਭਾਈ ਸਾਹਿਬ ਨੇ ਕਿਹਾ ਕਿ ਜਿਹੜੀ ਫਸਲ ਜਿਹੜੀ ਹੈ ਸੁੱਕੀ ਲੈ ਕੇ ਆਓ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਤੁਹਾਨੂੰ ਸਾਹਮਣਾ ਨਾ ਕਰਨਾ ਪਵੇ।
ਬਿਲਕੁਲ, ਅਸੀਂ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ। ਆਪਣੀ ਵੱਲੋਂ ਪੂਰੀ ਫਸਲ ਪਕਾ ਕੇ ਲਿਆ ਰਹੇ ਹਾਂ ਪੂਰੀ। ਹੁਣ ਕਿਉਂਕਿ ਇਹਦਾ ਸੀਜ਼ਨ ਇਹ ਪੱਕ ਚੁੱਕੀ ਹੈ ਫਸਲ, 1509 ਪੱਕ ਗਈ ਹੈ, ਪਲਮਨ ਅਜੇ ਕੱਚੀ ਆ, ਹਰੀ ਆ, ਉਹ ਨਹੀਂ ਅਜੇ ਵਢਵਾ ਰਹੇ। ਨਾਲੇ ਉਹਦੀ ਅਜੇ ਸਰਕਾਰੀ ਖਰੀਦ ਵੀ, ਕਿਉਂਕਿ ਉਹਦੀ ਐਮਐਸਪੀ ਮਿਲਦੀ ਆ, ਉਹ ਐਮਐਸਪੀ ਤੇ ਵਿਕਣੀ ਆ, ਉਹ ਜੋ ਕਿ ਦੱਸ ਰਹੇ ਕਿ 1 ਅਕਤੂਬਰ ਤੋਂ ਸ਼ੁਰੂ ਹੋਣੀ ਆ, ਉਹਨੂੰ 1 ਅਕਤੂਬਰ ਤੋਂ ਬਾਅਦ ਹੀ ਵਢਾਵਾਂਗੇ, ਪਕਾ ਕੇ ਵਢਾਵਾਂਗੇ। ਕੋਸ਼ਿਸ਼ ਇਹੀ ਆ ਕਿ ਪੂਰੀ ਪੱਕੀ ਫਸਲ ਹੀ ਲਿਆਵਾਂਗੇ, ਪਰ ਜਿਹੜੀ ਪੱਕੀ ਵੀ ਆਈ ਆ, ਪਿਛਲੇ ਸਾਲ ਨਾਲੋਂ ਉਹਦਾ ਰੇਟ ਬਹੁਤ ਘੱਟ ਵਿਕਿਆ।
ਜੀ, ਸੋ ਕਿਸਾਨ ਹੋਰ ਵੀ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ, ਕਿਉਂਕਿ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਕਿਸਾਨ ਵੀਰ ਜਿੰਨੇ ਵੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਨੇ ਕਿ ਪੱਕੀ ਫਸਲ ਲੈ ਕੇ ਆਉਣ ਤਾਂ ਕਿ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਦਿੱਕਤ ਸਾਹਮਣਾ ਨਾ ਕਰਨਾ ਪਵੇ ਤੇ ਸਾਨੂੰ ਵੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਆਪਾਂ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਜੀ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਕੀ ਲੈ ਕੇ ਆਏ ਤੁਸੀਂ ਅੱਜ?
ਅਸੀਂ 1509 ਲੈ ਕੇ ਆਏ।
ਅੱਜ ਫਿਰ ਸ਼ੁਰੂਆਤ ਕੀਤੀ ਗਈ ਹੈ?
ਹਾਂਜੀ।
ਸੋ ਕਿੱਦਾਂ ਦਾ ਲੱਗਿਆ ਕਿ ਅਰੇਂਜਮੈਂਟ ਕਿੱਦਾਂ ਦੇ ਨੇ ਆੜ੍ਹਤੀਏ ਦੇ?
ਵਧੀਆ ਜੀ, ਵਧੀਆ।
ਸੋ ਰੇਟ ਕੀ ਮਿਲਿਆ ਫਿਰ ਤੁਹਾਨੂੰ?
ਰੇਟ ਦਾ 3100 ਰੁਪਏ ਲੱਗਾ।
ਵੱਧ ਹੈ ਕਿ ਘੱਟ ਹੈ ਇਸ ਵਾਰ?
ਪਿਛਲੇ ਸਾਲ ਨਾਲੋਂ 7-800 ਰੁਪਏ ਘੱਟ ਹੈ।
ਪਰ ਫਿਰ ਵੀ ਸੰਤੁਸ਼ਟੀ ਹੈ?
ਨਹੀਂ, ਵਧੀਆ ਜੀ, ਕੋਈ ਨਹੀਂ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਫਿਰ ਜਿਹੜੇ ਕਿਸਾਨ ਵੀਰ ਹੋਰ ਪਹੁੰਚਣਗੇ ਇੱਥੇ?
ਮੈਸੇਜ ਇਹ ਹੈ ਵੀ ਪਕਾ ਕੇ ਵਢਾ ਕੇ ਲਿਆਓ। ਤੇ ਜ਼ਿਆਦਾ ਬਾਸਮਤੀ ਵਾਲੇ ਬੰਨੇ ਨੂੰ ਕਿਸਾਨਾਂ ਨੂੰ ਆਉਣਾ ਚਾਹੀਦਾ ਜੀ, ਅੱਛਾ ਪਾਣੀ ਘੱਟ ਲੈਂਦੀ ਹੈ ਤੇ ਇੱਕ ਟਾਈਮ ਨਾਲ ਪੈਲੀ ਵਿਹਲੀ ਹੁੰਦੀ ਹੈ। ਹਾਂਜੀ। ਅਸੀਂ ਬਾਸਮਤੀ ਕਾਸ਼ਤ ਕਰਨੇ ਆ ਹਰ ਸਾਲ।
ਜੀ, ਅੱਛਾ, ਬਾਸਮਤੀ ਦੀ ਕਰਦੇ ਹੋ ਤੁਸੀਂ?
ਹਾਂਜੀ।
ਪਰਮਲ ਇਹਦੇ ਚ ਮੁਨਾਫਾ ਫਿਰ ਸਹੀ ਹੋ ਜਾਂਦਾ?
ਨਹੀਂ, ਕੁਛ ਨਹੀਂ ਹੋਰ ਲਾਉਂਦੇ। ਹਾਂ, ਚਲੋ ਮੁਨਾਫਾ ਤੇ ਹੈਗਾ ਹੀ ਹੈ, ਚਲੋ ਹਰ ਇੱਕ ਚੀਜ਼ ਜਿਹਨੇ ਮਿਹਨਤ ਕਰਨੀ ਉਹ ਮੁਨਾਫੇ ਵਾਸਤੇ ਕਰਦਾ।
ਜੀ ਜੀ ਪਰ ਕਿਤੇ ਨਾ ਕਿਤੇ ਖੁਸ਼ ਲੱਗਦੇ ਪਏ ਕਿ ਰੇਟ ਵੀ ਵਧੀਆ ਮਿਲ ਗਿਆ, ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਇਹ ਟਾਈਮ ਨਾਲ ਪੈਲੀ ਵਿਹਲੀ ਹੋ ਜਾਂਦੀ ਹੈ। ਹਾਂਜੀ, ਹੁਣ ਇਸ ਤੋਂ ਬਾਅਦ ਅਸੀਂ ਸਬਜ਼ੀ ਬੀਜਦੇ ਵਿੱਚ। ਹਾਂ।
ਅੱਛਾ ਜੀ।
ਤੇ ਵਧੀਆ ਹੈਗਾ।
ਸੋ ਕਿਤੇ ਨਾ ਕਿਤੇ ਕਿਸਾਨ ਵੀ ਜਿਹੜੇ ਖੁਸ਼ ਨੇ, ਉਹ ਕਹਿੰਦੇ ਨੇ ਕਿ ਰੇਟ ਘੱਟ ਪਿਛਲੇ ਸਾਲ ਨਾਲੋਂ ਹੋਇਆ ਹੈ, ਪਰ ਫਿਰ ਵੀ ਜਿਹੜਾ ਇਹ ਫਾਇਦੇ ਚ ਨੇ, ਕਹਿੰਦੇ ਨੇ ਕਿ ਆਪਾਂ ਖੁਸ਼ ਆ। ਉਹਨਾਂ ਨੇ ਬੇਨਤੀ ਕੀਤੀ ਹੈ ਕਿ ਜਿਹੜਾ ਝੋਨਾ ਹੈ, ਬਾਸਮਤੀ ਹੈ ਜਿਹੜੇ, ਨੂੰ ਪਕਾ ਕੇ ਲਿਆਓ ਆਪਣੀ ਫਸਲ, ਤਾਂ ਕਿ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕੈਮਰਾ ਪਰਸਨ ਪਵਨ ਅਗਰਵਾਲ ਦਾ ਲੱਕੀ ਰਾਜਪੂਤ, ਬਟਾਲਾ।